ਕਹੇ ਰਾਣੀ ਤਾਈਂ ਬੋਲ ਬੀਬੀ ਬਹਿ ਜਾ ਮੇਰੇ ਕੋਲ, ਕਹੇ ਰਾਣੀ ਤਾਈਂ ਬੋਲ ਬੀਬੀ ਬਹਿ ਜਾ ਮੇਰੇ ਕੋਲ, ਦੱਸੀਂ ਦੁਖੜੇ ਨੂੰ ਫੋਲ ਕੀ ਵਰਤਿਆ ਭਾਣਾ। ਮੈਨੂੰ ਦੱਸ ਬੀਬੀ ਜੀ ਜਰਾ ਆਪ ਦਾ ਟਿਕਾਣਾ, ਮੈਨੂੰ ਦੱਸ ਭੈਣੇ ਨੀ ਜਰਾ ਆਪ ਦਾ ਟਿਕਾਣਾ। ਨੀ ਤੂੰ ਕਿੱਥੇ ਜੰਮੀ ਜਾਈ, ਕਿਹੜੇ ਸ਼ਹਿਰ 'ਚ ਵਿਆਹੀ? ਨੀ ਤੂੰ ਕਿੱਥੇ ਜੰਮੀ ਜਾਈ, ਕਿਹੜੇ ਸ਼ਹਿਰ 'ਚ ਵਿਆਹੀ? ਕਿਹੜੇ ਦੇਸ ਤੋਂ ਤੂੰ ਆਈ, ਦੱਸ ਕਿੱਧਰ ਨੂੰ ਜਾਣਾ? ਮੈਨੂੰ ਦੱਸ ਬੀਬੀ ਜੀ ਜਰਾ ਆਪ ਦਾ ਟਿਕਾਣਾ, ਮੈਨੂੰ ਦੱਸ ਬੀਬੀ ਜੀ ਜਰਾ ਆਪ ਦਾ ਟਿਕਾਣਾ। ਰਹੀ ਐਵੇਂ ਕਾਹਨੂੰ ਸੰਗ, ਦੱਸ ਕਾਹਤੋਂ ਹੋਈ ਤੰਗ? ਰਹੀ ਐਵੇਂ ਕਾਹਨੂੰ ਸੰਗ, ਦੱਸ ਕਾਹਤੋਂ ਹੋਈ ਤੰਗ? ਰਹੀ ਦਰ ਦਰ ਮੰਗ ਇੱਕ ਡੰਗ ਦਾ ਤੂੰ ਖਾਣਾ। ਮੈਨੂੰ ਦੱਸ ਬੀਬੀ ਜੀ, ਮੈਨੂੰ ਦੱਸ ਬੀਬੀ ਜੀ ਜਰਾ ਆਪ ਦਾ ਟਿਕਾਣਾ, ਮੈਨੂੰ ਦੱਸ ਬੀਬੀ ਜੀ ਜਰਾ ਆਪ ਦਾ ਟਿਕਾਣਾ। ਤੇਰੀ ਸੂਰਤ ਨਿਰਾਲੀ ਜਾਪੇ ਮੱਖਣਾਂ ਦੀ ਪਾਲੀ, ਤੇਰੀ ਸੂਰਤ ਨਿਰਾਲੀ ਜਾਪੇ ਮੱਖਣਾਂ ਦੀ ਪਾਲੀ, ਤੂੰ ਨਾ ਦਿਸੇ ਮੰਗਣ ਵਾਲੀ, ਕਿਵੇਂ ਛੱਡਿਆ ਘਰਾਣਾ? ਮੈਨੂੰ ਦੱਸ ਬੀਬੀ ਜੀ ਜਰਾ ਆਪ ਦਾ ਟਿਕਾਣਾ। ਤੇਰੀ ਸੂਰਤ ਪਛਾਣੀ ਮੈਨੂੰ ਜਾਪਦੀ ਤੂੰ ਰਾਣੀ, ਤੇਰੀ ਸੂਰਤ ਪਛਾਣੀ ਮੈਨੂੰ ਜਾਪਦੀ ਤੂੰ ਰਾਣੀ, ਦੱਸੀਂ ਖੋਲ੍ਹ ਕੇ ਕਹਾਣੀ ਕਿੱਥੇ ਰਹਿ ਗਿਆ ਰਾਜਾ ਰਾਣਾ। ਮੈਨੂੰ ਦੱਸ ਬੀਬੀ ਜੀ ਜਰਾ ਆਪ ਦਾ ਟਿਕਾਣਾ, ਮੈਨੂੰ ਦੱਸ ਬੀਬੀ ਜੀ ਜਰਾ ਆਪ ਦਾ ਟਿਕਾਣਾ। ਤੇਰੇ ਉਲਝੇ ਨੇ ਕੇਸ, ਕੀਤਾ ਮੰਗਤਿਆਂ ਦਾ ਵੇਸ, ਕਾਹਤੋਂ ਛੱਡ ਆਈ ਦੇਸ? ਬੀਬੀ ਬੀਬੀ ਮੈਨੂੰ ਸਮਝਾਉਣਾ, ਮੈਨੂੰ ਦੱਸ ਬੀਬੀ ਜੀ ਜਰਾ ਆਪ ਦਾ ਟਿਕਾਣਾ।
ਭਾਵੀ ਕਿਸੇ ਤੋਂ ਨਾ ਟਲਾ, ਨੀ ਤੂੰ ਫਿਰਦੀ ਏ ਕੱਲੀ। ਭਾਵੀ ਕਿਸੇ ਤੋਂ ਨਾ ਟਲੀ, ਨੀ ਤੂੰ ਫਿਰਦੀ ਏ ਕੱਲੀ। ਨੀ ਤੂੰ ਕਿੱਧਰ ਨੂੰ ਚੱਲੀ, ਕਿਵੇਂ ਉਲਝਿਆ ਤਾਣਾ, ਮੈਨੂੰ ਦੱਸ ਬੀਬੀ ਜੀ ਜਰਾ ਆਪ ਦਾ ਟਿਕਾਣਾ, ਮੈਨੂੰ ਦੱਸ ਬੀਬੀ ਜੀ ਜਰਾ ਆਪ ਦਾ ਟਿਕਾਣਾ। ਤੁਹਾਡੀ ਨਿਰਮਲ ਜੋੜੀ ਦੱਸ ਕਿਸੇ ਨੇ ਵਿਛੋੜੀ, ਤੁਹਾਡੀ ਨਿਰਮਲ ਜੋੜੀ ਦੱਸ ਕਿਸੇ ਨੇ ਵਿਛੋੜੀ। ਨਦੀ ਗਵਾ ਦੀ ਚਰੋੜੀ, ਸੁਖ ਕਰੇ ਮਨ ਪਾਣਾ, ਮੈਨੂੰ ਦੱਸ ਬੀਬੀ ਜੀ ਜਰਾ ਆਪ ਦਾ ਟਿਕਾਣਾ, ਮੈਨੂੰ ਦੱਸ ਬੀਬੀ ਜੀ ਜਰਾ ਆਪ ਦਾ ਟਿਕਾਣਾ।